ਜਿੱਥੇ ਕਿਤੇ ਪਾਣੀ ਨਹੀਂ ਹੈ, ਉੱਥੇ ਉਸ ਜਗ੍ਹਾ ਦੀ ਸਿਵਲਾਈਜੇਸ਼ਨ ਨੂੰ, ਹੋਂਦ ਨੂੰ ਖਤਰਾ ਪੈ ਜਾਂਦਾ। ਹੁਣ ਜੋ ਰਿਪੋਰਟਾਂ ਆ ਰਹੀਆਂ, ਕਿਸੇ ਜਗ੍ਹਾ ਤੇ ਪੰਦਰਾਂ ਸਾਲ, ਕਿਸੇ ਜਗ੍ਹਾ ਤੇ ਵੀਹ ਸਾਲ, ਪੱਚੀ ਸਾਲ ਤੋਂ ਉੱਪਰ ਕੋਈ ਨਹੀਂ ਹੈ। ਮਤਲਬ ਕਿ ਅੱਜ ਤੋਂ ਲੈ ਕੇ ਕੁਝ ਜਗ੍ਹਾ ਤੇ ਦੋ ਹਜ਼ਾਰ ਚਾਲੀ, ਕੁਝ ਜਗ੍ਹਾ ਤੇ ਦੋ ਹਜ਼ਾਰ ਪੰਤਾਲੀ, ਕੁਝ ਜਗ੍ਹਾ ਤੇ ਦੋ ਹਜ਼ਾਰ ਪੰਜਾਹ ਤੱਕ, ਹਾਂ, ਬ- ਜ਼ਮੀਨਾਂ ਬੰਜਰ ਹੋ ਜਾਣਗੀਆਂ, ਜ਼ਮੀਨਾਂ ਬੰਜਰ ਹੋ ਜਾਣਗੀਆਂ, ਥੱਲੇ ਦਾ ਪਾਣੀ ਕਿਸੇ ਕੰਮ ਦਾ ਰਹਿਣਾ ਹੀ ਨਹੀਂ।
ਪੰਜਾਬ 'ਚ।
ਇਹ ਇਹ ਹਾਲ ਹੋ ਜਾਣੇ ਆ। ਬਲਕਿ ਇਹ ਜੇ ਜ਼ਮੀਨਾਂ ਬੰਜਰ ਹੋ ਗਈਆਂ ਤਾਂ ਇਹ ਇੱਥੋਂ ਦੀ ਹੋਂਦ ਨੂੰ ਖਤਰਾ। ਬਾਕੀ ਦੇਖੋ, ਆਪਾਂ ਸਰਕਾਰਾਂ ਦੀ ਗੱਲ ਕਰਦੇ ਹਾਂ, ਸਰਕਾਰ ਚੰਗੀ ਨਹੀਂ, ਉਹ ਸਰਕਾਰ ਚੰਗੀ ਨਹੀਂ, ਪੰਜ ਸਾਲ ਬਾਅਦ ਬਦਲ ਜਾਂਦੀ ਹੈ, ਪੰਜ ਸਾਲ ਬਾਅਦ ਦੂਜੀ ਆ ਜਾਂਦੀ ਹੈ, ਸਾਰੀਆਂ ਮੋਮੈਂਟਲ ਪ੍ਰੋਬਲਮ ਹੈ। ਪਰ ਜ਼ਮੀਨਾਂ ਦਾ ਬੰਜਰ ਹੋਣਾ ਸਦੀਆਂ ਦੀ ਪ੍ਰੋਬਲਮ, ਕਈ ਸੌ ਸਾਲ ਲੱਗਣੇ ਆ ਉਦੋਂ ਬਾਅਦ ਉਹਨੂੰ ਬਿਲਟ ਅਪ ਕਰਨ ਨੂੰ, ਉਹਨੂੰ ਬਿਲਟ ਅਪ ਕਰਨਾ। ਆਪਣੀ ਸੋਨੇ ਵਰਗੀ ਜ਼ਮੀਨ ਆਪਾਂ ਖੁਦ ਹੀ ਤਬਾਹ ਕਰੀ ਜਾਂਦੇ ਆ। ਕਿਉਂ ਕਰਦੇ ਆ? ਸਾਡੀ ਮਜਬੂਰੀ ਆ। ਕੀ ਮਜਬੂਰੀ ਆ? ਸਾਨੂੰ ਝਾੜ ਇੰਨਾ ਚਾਹੀਦਾ, ਇਸ ਕਰਕੇ ਕਰਦੇ ਆ।